ਜੇ ਸੱਚਖੰਡ ਸ੍ਰੀ ਹਜੂਰ ਸਾਹਿਬ ਦਾ ਰੇਲਵੇ ਸਟੇਸ਼ਨ ਹੈ ਜੀ। ਇਹਦੇ ਬਾਹਰ ਦਰਖਤ ਹੈ ਤੇ ਤੋਤੇ ਦੇਖੋ ਜੀ ਕਿੱਡੇ ਸੋਹਣੇ ਲੱਗਦੇ ਆ। ਤੋਤੇ ਬੈਠੇ ਆ ਜੀ ਉੱਪਰ, ਲੜੀਆਂ ਜਿਹੜੀਆਂ ਦਿਖਦੀਆਂ। ਹਾਂਜੀ, ਇੱਧਰ ਵੀ ਹੈ ਜੀ, ਆ ਦੇਖੋ ਉੱਡ ਰਹੇ ਆ। ਇੱਧਰ ਵੀ ਹੈ, ਇਹ ਵੀ ਦੇਖੋ, ਆ ਦੇਖੋ ਜੀ, ਸੱਚਖੰਡ ਸ੍ਰੀ ਹਜੂਰ ਸਾਹਿਬ ਦਾ ਜਿਹੜਾ ਮੇਨ ਗੇਟ ਆ ਜੀ, ਮੇਨ ਰਸਤੇ ਆ। ਇੱਥੇ ਆਟੋ, ਗੁਰਦੁਆਰਾ ਸਾਹਿਬ ਵੱਲੋਂ ਬੱਸਾਂ ਵੀ ਲੱਗੀਆਂ ਜੀ ਤੇ ਇਹ ਆਪਣੇ ਸੰਗਤਾਂ ਉਤਾਵਲੀਆਂ ਦਰਸ਼ਨਾਂ ਲਈ। ਇਹ ਦੇਖੋ ਜੀ, ਸੱਚਖੰਡ ਸ੍ਰੀ ਹਜੂਰ ਸਾਹਿਬ ਦਾ ਮੇਨ ਗੇਟ ਆ ਜੀ ਸਟੇਸ਼ਨ ਦਾ, ਰੇਲਵੇ ਸਟੇਸ਼ਨ ਦਾ ਮੇਨ ਗੇਟ ਆ।